ਫਤਿਹ ਜੀ। ਬੇਨਤੀ ਆ ਡੀਸੀ ਸਾਹਿਬ ਲੁਧਿਆਣੇ ਨੂੰ, ਅਸੀਂ ਤੁਹਾਨੂੰ ਬਹੁਤ ਵਾਰ-ਵਾਰ ਫੋਨ ਕਰ ਲਏ ਡੀਸੀ ਸਾਹਿਬ। ਆ ਬੱਚੇ ਖਾਧੇ ਪਹਿਲਾਂ ਹਸਨਪੁਰ ਦੋ, ਰਾਤ ਘਰ ਦੇ ਅੰਦਰ ਆ ਕੇ, ਘਰ ਦੇ ਅੰਦਰ ਆ ਕੇ ਕਟਰੂ ਨੂੰ ਫੇਰ ਰਾਤ ਖਾ ਗਏ। ਘਰ ਦੇ ਅੰਦਰ ਆ ਕੇ ਰਾਤ ਦੋ ਕਟਰੂਆਂ ਨੂੰ ਖਾ ਗਏ। ਦੇਖੋ, 8-8 ਫੁੱਟ ਕੰਧਾਂ ਨੇ ਯਾਰ, ਥੱਲੇ ਤੇ ਕੋਈ ਲੰਘਣ ਦਾ ਇਹਦੇ ਹੈ ਨਹੀਂਗਾ, ਕੋਈ ਰਾਹ ਨਹੀਂ ਹੈ। ਇੱਥੇ ਜੇ ਬਜ਼ੁਰਗ ਬੈਠਾ ਹੁੰਦਾ, ਸਾਡਾ ਕੋਈ ਬੱਚਾ ਬੈਠਾ ਹੁੰਦਾ, ਕੁੱਤਿਆਂ ਨੂੰ ਉਹ ਸੜ ਦੇਣਗੇ ਯਾਰ, ਆਦਮਖੋਰ ਕੁੱਤੇ ਨੇ। ਬੇਨਤੀ ਆ ਪ੍ਰਸ਼ਾਸਨ ਨੂੰ, ਇਹਨਾਂ ਨੂੰ ਮਾਰਨ ਦੇ ਆਰਡਰ ਜਾਰੀ ਕਰ ਦਿਓ ਤੁਸੀਂ। ਨਹੀਂ ਅਸੀਂ ਐਤਵਾਰ ਨੂੰ ਰੋਡ ਘੇਰਨ ਦਾ ਸਾਡਾ ਐਲਾਨ ਕੀਤਾ ਪਿਆ। ਉਹ ਯਾਰ, ਅਸੀਂ ਫੋਨ ਕਰੀ ਜਾਂਦੇ ਆ, ਸਾਡੇ ਅਫਸਰ ਫੋਨ ਨਹੀਂ ਚੱਕਦੇ ਯਾਰ। ਕਾਹਦੇ ਲਈ ਤੁਸੀਂ ਕੁਰਸੀਆਂ ਤੇ ਬੈਠੇ ਹੋ ਯਾਰ? ਤੁਹਾਨੂੰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਦੇ ਲਈ ਤੁਹਾਨੂੰ ਅਫਸਰ ਦੀ ਕੁਰਸੀ ਤੇ ਬਿਠਾਇਆ ਯਾਰ। ਆਹ ਦੇਖੋ ਕੀ ਹਾਲ ਕੀਤਾ ਯਾਰ ਇੱਥੇ।
ਇਹ ਤਾਂ ਬੰਦਾ ਖਾ ਜਾਂਦੇ ਸਾਰੇ।
ਬੰਦਾ ਖਾ ਜਾਂਦਾ, ਅਸੀਂ ਬਾਹਰ ਜਾਣੋਂ ਹਟ ਗਏ ਯਾਰ। ਹੁਣ ਅਸੀਂ ਘਰੋਂ ਘਰ ਪਿੰਡ ਛੱਡ ਗਏ ਅਸੀਂ ਆਪਦਾ। ਦੱਸੋ ਯਾਰ, ਸਾਡੇ ਹਾਲਾਤ ਸਮਝੇ, ਦੋ ਕਟਰੂ ਖਾ ਗਏ ਯਾਰ ਘਰ ਦੇ ਅੰਦਰ ਆ ਕੇ ਯਾਰ, ਪਿੰਡ ਦੇ ਵਿਚਾਲੇ ਘਰ ਆ। ਤੁਸੀਂ ਕਾਨੂੰਨ ਦੇ ਵਾਸਤੇ ਦਿੰਦੇ ਹੋ ਕਿ ਅਸੀਂ ਕਾਨੂੰਨ ਦਾ ਆਰਡਰ ਨਹੀਂ ਦੇ ਸਕਦੇ ਤੁਹਾਨੂੰ। ਯਾਰ, ਤੁਸੀਂ ਆਦਮਖੋਰਾਂ ਨੂੰ ਮਾਰਨ ਦੇ ਆਰਡਰ ਤਾਂ ਦੇ ਸਕਦੇ ਹੋ ਤੁਸੀਂ। ਇਹ ਆਦਮਖੋਰ ਹੋ ਚੁੱਕੇ ਨੇ ਇਹ। ਇਹਦਾ ਹੁਣ ਕੌਣ ਜਵਾਬ, ਇਹਦਾ ਜਵਾਬਦੇਹ ਕੌਣ ਆ, ਜ਼ਿੰਮੇਵਾਰ ਕੌਣ ਆ? ਕੀ ਲੁਧਿਆਣਾ ਡੀਸੀ ਆ? ਦੱਸੋ ਤਾਂ ਸਹੀ ਸਾਨੂੰ, ਅਸੀਂ ਕਰੀਏ ਕੀ? ਅਸੀਂ ਪਿੰਡ ਛੱਡ ਜਾਈਏ ਅਸੀਂ ਆਪਦਾ? ਤੁਸੀਂ ਕਾਨੂੰਨ ਦਾ ਵਾਸਤਾ ਦਿੰਦੇ ਹੋ ਕਿ ਅਸੀਂ ਇਹਨੂੰ ਆਰਡਰ ਨਹੀਂ ਦੇ ਸਕਦੇ ਮਾਰਨ ਦੇ, ਫਿਰ ਤੁਸੀਂ ਉਹਨਾਂ ਨੂੰ ਆਜ਼ਾਦੀ ਦੇਤੀ ਉਹਨਾਂ ਨੂੰ, ਉਹਨਾਂ ਆਦਮਖੋਰ ਕੁੱਤਿਆਂ ਨੂੰ ਤੁਸੀਂ ਆਜ਼ਾਦੀ ਦਿੰਦੇ ਹੋ। ਯਾਰ, ਕਾਨੂੰਨ ਦੇ ਵਿੱਚ ਕੋਈ ਤਾਂ ਰਾਹ ਹੁੰਦਾ ਜਿਹੜਾ ਆਦਮਖੋਰ ਨੂੰ ਖਤਮ ਕਰਨ ਦਾ। ਅਸੀਂ ਤੁਹਾਨੂੰ ਇਹ ਥੋੜੀ ਕਹਿ ਰਹੇ ਸਾਰੇ ਕੁੱਤੇ ਮਾਰ ਦਿਓ, ਅਸੀਂ ਕਹਿੰਦੇ ਯਾਰ 12-13 ਕੁੱਤੇ ਨੇ ਯਾਰ ਉਹ ਜਿਹੜੇ ਆਦਮਖੋਰ ਹੋ ਗਏ, ਉਹਨਾਂ ਨੂੰ ਮਾਰ ਦਿਓ ਯਾਰ ਤੁਸੀਂ ਉਹਨਾਂ ਨੂੰ। ਫਤਿਹ ਜੀ। ਬੇਨਤੀ ਆ ਡੀਸੀ ਸਾਹਿਬ ਲੁਧਿਆਣੇ ਨੂੰ, ਅਸੀਂ ਤੁਹਾਨੂੰ ਬਹੁਤ ਵਾਰ-ਵਾਰ ਫੋਨ ਕਰ ਲਏ ਡੀਸੀ ਸਾਹਿਬ। ਆ ਬੱਚੇ ਖਾਧੇ ਪਹਿਲਾਂ ਹਸਨਪੁਰ ਦੋ, ਰਾਤ ਘਰ ਦੇ ਅੰਦਰ ਆ ਕੇ, ਘਰ ਦੇ ਅੰਦਰ ਆ ਕੇ ਕਟਰੂ ਨੂੰ ਫੇਰ ਰਾਤ ਖਾ ਗਏ। ਘਰ ਦੇ ਅੰਦਰ ਆ ਕੇ ਰਾਤ ਦੋ ਕਟਰੂਆਂ ਨੂੰ ਖਾ ਗਏ। ਦੇਖੋ, 8-8 ਫੁੱਟ ਕੰਧਾਂ ਨੇ ਯਾਰ, ਥੱਲੇ ਤੇ ਕੋਈ ਲੰਘਣ ਦਾ ਇਹਦੇ ਹੈ ਨਹੀਂਗਾ, ਕੋਈ ਰਾਹ ਨਹੀਂ ਹੈ। ਇੱਥੇ ਜੇ ਬਜ਼ੁਰਗ ਬੈਠਾ ਹੁੰਦਾ, ਸਾਡਾ ਕੋਈ ਬੱਚਾ ਬੈਠਾ ਹੁੰਦਾ, ਕੁੱਤਿਆਂ ਨੂੰ ਉਹ ਸੜ ਦੇਣਗੇ ਯਾਰ, ਆਦਮਖੋਰ ਕੁੱਤੇ ਨੇ। ਬੇਨਤੀ ਆ ਪ੍ਰਸ਼ਾਸਨ ਨੂੰ, ਇਹਨਾਂ ਨੂੰ ਮਾਰਨ ਦੇ ਆਰਡਰ ਜਾਰੀ ਕਰ ਦਿਓ ਤੁਸੀਂ। ਨਹੀਂ ਅਸੀਂ ਐਤਵਾਰ ਨੂੰ ਰੋਡ ਘੇਰਨ ਦਾ ਸਾਡਾ ਐਲਾਨ ਕੀਤਾ ਪਿਆ। ਉਹ ਯਾਰ, ਅਸੀਂ ਫੋਨ ਕਰੀ ਜਾਂਦੇ ਆ, ਸਾਡੇ ਅਫਸਰ ਫੋਨ ਨਹੀਂ ਚੱਕਦੇ ਯਾਰ। ਕਾਹਦੇ ਲਈ ਤੁਸੀਂ ਕੁਰਸੀਆਂ ਤੇ ਬੈਠੇ ਹੋ ਯਾਰ? ਤੁਹਾਨੂੰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਦੇ ਲਈ ਤੁਹਾਨੂੰ ਅਫਸਰ ਦੀ ਕੁਰਸੀ ਤੇ ਬਿਠਾਇਆ ਯਾਰ। ਆਹ ਦੇਖੋ ਕੀ ਹਾਲ ਕੀਤਾ ਯਾਰ ਇੱਥੇ।
ਇਹ ਤਾਂ ਬੰਦਾ ਖਾ ਜਾਂਦੇ ਸਾਰੇ।
ਬੰਦਾ ਖਾ ਜਾਂਦਾ, ਅਸੀਂ ਬਾਹਰ ਜਾਣੋਂ ਹਟ ਗਏ ਯਾਰ। ਹੁਣ ਅਸੀਂ ਘਰੋਂ ਘਰ ਪਿੰਡ ਛੱਡ ਗਏ ਅਸੀਂ ਆਪਦਾ। ਦੱਸੋ ਯਾਰ, ਸਾਡੇ ਹਾਲਾਤ ਸਮਝੇ, ਦੋ ਕਟਰੂ ਖਾ ਗਏ ਯਾਰ ਘਰ ਦੇ ਅੰਦਰ ਆ ਕੇ ਯਾਰ, ਪਿੰਡ ਦੇ ਵਿਚਾਲੇ ਘਰ ਆ। ਤੁਸੀਂ ਕਾਨੂੰਨ ਦੇ ਵਾਸਤੇ ਦਿੰਦੇ ਹੋ ਕਿ ਅਸੀਂ ਕਾਨੂੰਨ ਦਾ ਆਰਡਰ ਨਹੀਂ ਦੇ ਸਕਦੇ ਤੁਹਾਨੂੰ। ਯਾਰ, ਤੁਸੀਂ ਆਦਮਖੋਰਾਂ ਨੂੰ ਮਾਰਨ ਦੇ ਆਰਡਰ ਤਾਂ ਦੇ ਸਕਦੇ ਹੋ ਤੁਸੀਂ। ਇਹ ਆਦਮਖੋਰ ਹੋ ਚੁੱਕੇ ਨੇ ਇਹ। ਇਹਦਾ ਹੁਣ ਕੌਣ ਜਵਾਬ, ਇਹਦਾ ਜਵਾਬਦੇਹ ਕੌਣ ਆ, ਜ਼ਿੰਮੇਵਾਰ ਕੌਣ ਆ? ਕੀ ਲੁਧਿਆਣਾ ਡੀਸੀ ਆ? ਦੱਸੋ ਤਾਂ ਸਹੀ ਸਾਨੂੰ, ਅਸੀਂ ਕਰੀਏ ਕੀ? ਅਸੀਂ ਪਿੰਡ ਛੱਡ ਜਾਈਏ ਅਸੀਂ ਆਪਦਾ? ਤੁਸੀਂ ਕਾਨੂੰਨ ਦਾ ਵਾਸਤਾ ਦਿੰਦੇ ਹੋ ਕਿ ਅਸੀਂ ਇਹਨੂੰ ਆਰਡਰ ਨਹੀਂ ਦੇ ਸਕਦੇ ਮਾਰਨ ਦੇ, ਫਿਰ ਤੁਸੀਂ ਉਹਨਾਂ ਨੂੰ ਆਜ਼ਾਦੀ ਦੇਤੀ ਉਹਨਾਂ ਨੂੰ, ਉਹਨਾਂ ਆਦਮਖੋਰ ਕੁੱਤਿਆਂ ਨੂੰ ਤੁਸੀਂ ਆਜ਼ਾਦੀ ਦਿੰਦੇ ਹੋ। ਯਾਰ, ਕਾਨੂੰਨ ਦੇ ਵਿੱਚ ਕੋਈ ਤਾਂ ਰਾਹ ਹੁੰਦਾ ਜਿਹੜਾ ਆਦਮਖੋਰ ਨੂੰ ਖਤਮ ਕਰਨ ਦਾ। ਅਸੀਂ ਤੁਹਾਨੂੰ ਇਹ ਥੋੜੀ ਕਹਿ ਰਹੇ ਸਾਰੇ ਕੁੱਤੇ ਮਾਰ ਦਿਓ, ਅਸੀਂ ਕਹਿੰਦੇ ਯਾਰ 12-13 ਕੁੱਤੇ ਨੇ ਯਾਰ ਉਹ ਜਿਹੜੇ ਆਦਮਖੋਰ ਹੋ ਗਏ, ਉਹਨਾਂ ਨੂੰ ਮਾਰ ਦਿਓ ਯਾਰ ਤੁਸੀਂ ਉਹਨਾਂ ਨੂੰ।